ਦਿਨ ਦਾ ਵਕਤ ਸੀ। ਕਬੀਰ ਦੇ ਸ਼ਿਸ਼ ਭਗਤ ਕਬੀਰ ਨੂੰ ਕਹਿਣ ਲੱਗੇ, ਸੰਤ ਜੀ, ਸ਼ਿਵਰਾਤਰੀ ਤੇ ਬੜਾ ਇਕੱਠ ਹੋਇਆ ਹੈ, ਬੜੇ ਦੂਰ ਦੂਰ ਤੋਂ ਸਾਧੂ ਸੰਤ ਆਏ ਨੇ, ਰਾਸ ਮੰਡਲੀਆਂ ਆਈਆਂ ਨੇ ਔਰ ਬਹੁਤ ਵੱਡੇ ਵੱਡੇ ਮਹਾਤਮਾ ਆਏ ਨੇ, ਚਲੀਏ ਮੇਲਾ ਦੇਖਣ ਚਲੀਏ। ਕਬੀਰ ਕਹਿੰਦੇ ਨੇ, ਭੀੜ ਹੋਵੇਗੀ, ਉਮੀਦ ਨਹੀਂ ਮੇਲਾ ਹੋਵੇ। ਲਫ਼ਜ਼ ਕਬੀਰ ਦੇ ਸਮਝਣਾ, ਭੀੜ ਹੋਵੇਗੀ, ਉਮੀਦ ਤੇ ਨਹੀਂ ਮੇਲਾ ਹੋਵੇ। ਪਰ ਹੁਣ ਤੁਸੀਂ ਸਾਰੇ ਕਹਿੰਦੇ ਹੋ, ਤੁਹਾਡੇ ਸਾਰਿਆਂ ਦੀ ਇੱਛਾ ਹੈ, ਤੋ ਚੱਲਦੇ ਹਾਂ। ਨਾਲ ਆਪਣੇ ਚੇਲਿਆਂ ਦੇ ਕਬੀਰ ਚੱਲ ਪਏ। ਜਿੱਥੇ ਇਹ ਬਹੁਤ ਵੱਡੀ ਭੀੜ ਜਿਹਨੂੰ ਇਹ ਮੇਲਾ ਕਹਿੰਦੇ ਸਨ, ਚੇਲੇ ਖੁਸ਼ ਹੋ ਗਏ ਵੀ ਆ ਗਏ ਹਾਂ ਮੇਲੇ ਵਿੱਚ। ਕਿਧਰੇ ਦੰਗਲ ਪੈ ਰਹੇ ਨੇ, ਕਿਧਰੇ ਕਠਪੁਤਲੀਆਂ ਦਾ ਨਾਚ ਹੋ ਰਿਹਾ, ਕਿਧਰੇ ਰਾਸ ਧਾਰੀਏ ਰਾਸ ਪਾ ਰਹੇ ਨੇ, ਪਰ ਕਬੀਰ ਰੁਕਦੇ ਨਹੀਂ ਨੇ। ਨਾਲ ਜਿਹੜੇ ਆਏ ਸਨ, ਭਈ ਇੱਥੇ ਆਉਣ ਦਾ ਮਤਲਬ ਕੀ, ਤੇ ਰੁਕਦੇ ਹੀ ਨਹੀਂ ਕਿਧਰੇ। ਨਾ ਰਾਸ ਵੇਖਦੇ ਨੇ, ਨਾ ਕਠਪੁਤਲੀਆਂ ਦਾ ਨਾਚ ਵੇਖਦੇ ਨੇ। ਇੰਨਾ ਸੋਹਣਾ ਦੰਗਲ ਪੈ ਰਿਹਾ, ਕੁਸ਼ਤੀਆਂ ਹੋ ਰਹੀਆਂ ਨੇ, ਬੜਾ ਭਾਰੀ ਇਕੱਠ ਹੈ, ਇਹ ਵੀ ਨਹੀਂ ਦੇਖਦੇ। ਚੱਲਦੇ ਗਏ, ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣ ਰਹੇ ਨੇ, ਭੰਡਾਰੇ ਚੱਲ ਰਹੇ ਨੇ, ਰਾਸਾਂ ਪੈ ਰਹੀਆਂ ਨੇ, ਕਠਪੁਤਲੀਆਂ ਦਾ ਨਿਰਤ ਹੋ ਰਿਹਾ ਹੈ। ਕਬੀਰ ਚੱਲਦੇ ਗਏ, ਕਿਸੇ ਵੀ ਦ੍ਰਿਸ਼ ਨੇ, ਕਿਸੇ ਵੀ ਕੌਤਕ ਨੇ ਕਬੀਰ ਦੇ ਕਦਮਾਂ ਨੂੰ ਰੋਕਿਆ ਨਹੀਂ। ਭੀੜ ਦੇ ਵਿੱਚੋਂ ਨਿਕਲ ਗਏ। ਚੇਲੇ ਆਪਸ ਦੇ ਵਿੱਚ ਗੱਲ ਕਰਦੇ ਨੇ, ਮੇਲਾ ਤੇ ਪਿੱਛੇ ਛੱਡ ਆਏ ਨੇ ਸੰਤ ਜੀ, ਪਤਾ ਨਹੀਂ ਕਿੱਥੇ ਜਾਂਦੇ ਪਏ ਨੇ, ਮੇਲਾ ਤੇ ਪਿੱਛੇ। ਦੂਰ ਕੋਈ ਇੱਕ ਫਰਲਾਂਗ ਦੀ ਦੂਰੀ ਤੇ ਗੰਗਾ ਦੇ ਤੱਟ ਤੇ ਇੱਕ ਮਸਤ ਅਭਿਆਸੀ ਬੈਠਾ ਹੋਇਆ ਸੀ, ਰਾਮ ਦੀ ਧੁਨ ਵਿੱਚ ਮਗਨ ਲਗਨ ਜੁੜਿਆ ਹੋਇਆ। ਕਬੀਰ ਉਸ ਦੇ ਕੋਲ ਬੈਠ ਗਏ।
ਚੇਲਿਆਂ ਨੇ ਹੱਥ ਜੋੜ ਕੇ ਕਿਹਾ, ਭਗਤ ਜੀ, ਮੇਲਾ ਤੇ ਆਪਾਂ ਪਿੱਛੇ ਛੱਡ ਆਏ ਹਾਂ, ਆਏ ਤੇ ਮੇਲਾ ਦੇਖਣ ਸੀ। ਹੁਣ ਭਗਤ ਕਬੀਰ ਜੋ ਕੁਝ ਕਹਿੰਦੇ ਨੇ ਧਿਆਨ ਨਾਲ ਸੁਣਨਾ, ਸ਼ਲੋਕਾਂ 'ਚ ਦਰਦ ਹੈ। ਕਬੀਰ ਜੈ ਜੈ ਹਉ ਫਿਰੋਂ ਕੌਤਕ ਠਾਏ ਠਾਏ, ਮੇਲਾ ਨਹੀਂ ਸੀ ਤਮਾਸ਼ੇ ਕੌਤਕ ਸਨ। ਉਹ ਸਭ ਕੌਤਕ ਹੈ। ਕਬੀਰ ਜੈ ਜੈ ਹਉ ਫਿਰੋਂ ਕੌਤਕ ਠਾਏ ਠਾਏ, ਇੱਕ ਰਾਮ ਸਨੇਹੀ ਬਾਹਰਾ ਉਜੜ ਮੇਰੇ ਭਾਇ। ਮੇਲਾ ਇੱਥੇ ਹੈ, ਇਹ ਜੋ ਰਾਮ ਦਾ ਪਿਆਰਾ ਬੈਠਾ ਹੈ ਉਹ ਤੇ ਸਾਰੀ ਦੀ ਸਾਰੀ ਉਜਾੜ ਹੈ, ਕੁਛ ਵੀ ਨਹੀਂ, ਕੁਛ ਵੀ ਨਹੀਂ। ਇੱਥੇ ਮੇਲਾ ਹੈ। ਸੁਰਤ ਸ਼ਬਦ ਨਾਲ ਜੁੜ ਗਈ ਹੈ, ਮੇਲਾ। ਸਿੱਖ ਗੁਰੂ ਨਾਲ ਜੁੜ ਜਾਏ, ਮੇਲਾ। ਮੇਲਾ ਸ਼ਬਦ ਮਿਲਾਪ ਤੋਂ ਬਣਿਆ। ਜਿੱਥੇ ਮਿਲਾਪ ਹੀ ਕੋਈ ਨਹੀਂ, ਮੇਲਾ ਕਿਹੜੀ ਗੱਲ ਦਾ। ਕਬੀਰ ਜੈ ਜੈ ਹਉ ਫਿਰੋਂ ਕੌਤਕ ਠਾਏ ਠਾਏ, ਇੱਕ ਰਾਮ ਸਨੇਹੀ ਬਾਹਰਾ ਉਜੜ ਮੇਰੇ ਭਾਇ। ਉਜਾੜ ਹੀ ਉਜਾੜ ਹੈ।